ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਤਰਕ ਦੇ ਨਾਲ ਜੁੜਿਆ ਵਾਂ ਜੀ ਮੈਂ। ਅੱਜ ਵੀ ਬੜਾ ਨਾ ਪ੍ਰਚਲਿਤ ਇੱਕ andhvishwas ਆ। ਕਈ ਲੋਕ ਇਹਨੂੰ andhvishwas ਦੇ ਨਾਲ ਜੋੜਦੇ ਨੇ, ਕਈ ਇਹਨੂੰ ਜੋਤਿਸ਼ ਦੇ ਨਾਲ ਵੀ ਜੋੜਦੇ ਨੇ। ਕਿਹੜਾ ਕਿ ਇੱਕ ਜਿਹੜੀ ਗੱਲ ਬੜੀ ਪ੍ਰਚਲਿਤ ਆ ਬਿੱਲੀ ਦੇ ਰਾਹ ਕੱਟਣ ਵਾਲੀ, ਕਿ ਜਦੋਂ ਬਿੱਲੀ ਰਾਹ ਕੱਟ ਜਾਂਦੀ ਆ ਉਦੋਂ ਕਿਹਾ ਜਾਂਦਾ ਵੀ ਰੁਕ ਜਾਣਾ ਚਾਹੀਦਾ, ਤੇ ਜਾਂ ਫਿਰ ਕਈ ਲੋਕ ਰਾਸਤਾ ਆਪਣਾ ਬਦਲ ਲੈਂਦੇ ਨੇ। ਮਤਲਬ ਹੁਣ ਵੀ ਇਹ ਲੋਕ ਸਾਰਾ ਕੁਝ ਫੋਲੋ ਕਰਦੇ ਨੇ, ਬਹੁਤ ਸਾਰੀ ਤਾਦਾਦ ਦੇ ਵਿੱਚ ਇਹ ਲੋਕ ਨੇ ਇਹ ਚੀਜ਼ਾਂ ਨੂੰ ਮੰਨਣ ਵਾਲੇ। ਕਈ ਲੋਕਾਂ ਨੂੰ ਇਹਦੇ ਪਿੱਛੇ ਕੋਈ ਜੋਤਿਸ਼ ਦਿਖਦਾ ਹੋਊਗਾ ਜਾਂ ਕੋਈ ਹੋਰ ਉਹਨਾਂ ਕੋਲ ਲੌਜਿਕ ਹੋਊਗਾ ਦੱਸਣ ਦੇ ਲਈ, ਪਰ ਕਈ ਲੋਕੀ ਉਹੀ ਗੱਲ ਆ ਕਿ ਸਿਰਫ ਲਕੀਰ ਦੇ ਫਕੀਰ ਬਣੇ ਹੋਏ ਨੇ, ਸ਼ੁਰੂ ਤੋਂ ਇਹ ਚੀਜ਼ਾਂ ਜਿਹੜੀਆਂ ਉਹ ਚੱਲਦੀਆਂ ਆ ਰਹੀਆਂ ਨੇ ਤੇ ਅਸੀਂ ਉਹਨਾਂ ਨੂੰ ਅੱਖਾਂ ਮੀਟ ਕੇ ਫੋਲੋ ਕਰਨ ਲੱਗੇ ਹੋਏ ਹਾਂ। ਖਾਸ ਤੌਰ ਤੇ ਕਹਿੰਦੇ ਆ ਵੀ ਜੇ ਕਾਲੀ ਬਿੱਲੀ ਰਾਹ ਕੱਟ ਜੇ ਤੇ ਉਹ ਤਾਂ ਬੜੀ ਵੀ ਮਾੜੀ ਆ, ਅਪਸ਼ਗਨ ਆ ਜਿਹੜਾ ਉਹ ਉਹਨੂੰ ਮੰਨਿਆ ਜਾਂਦਾ। ਤੇ ਮੈਂ ਆਪ ਅੱਖੀਂ ਕਈ ਵਾਰੀ ਦੇਖਿਆ ਕਿ ਬਿੱਲੀ ਜੇ ਰਾਹ ਕੱਟ ਗਈ, ਬੰਦਾ ਮੋਟਰਸਾਈਕਲ ਤੇ ਆਉਂਦਾ ਜੀ ਉੱਥੇ ਹੀ ਰੁਕ ਗਿਆ। ਕਈ ਵਾਰ ਇਹ ਵੀ ਕਹਿ ਦਿੰਦੇ ਆ ਵੀ ਉਹ ਰੁਕ ਜੇ ਬੰਦਾ, ਕੋਈ ਹੋਰ ਲੰਘ ਜੇ, ਜਦੋਂ ਇੱਕ ਹੋਰ ਲੰਘ ਗਿਆ ਫਿਰ ਤੁਸੀਂ ਲੰਘ ਸਕਦੇ ਹੋ। ਕਈ ਇਹ ਵੀ ਲੌਜਿਕ ਲਾਉਂਦੇ ਆ। ਇਹਦੀ ਨਹੀਂ ਸਮਝ ਆਈ ਵੀ ਅੱਜ ਤੱਕ ਇਹ ਕਿੱਦਾਂ ਵੀ ਇਹ ਜਿਹੜਾ ਨੁਸਖਾ ਵਾ ਇਹ ਕਿਵੇਂ ਤੁਹਾਨੂੰ ਕੋਈ ਆਉਣ ਵਾਲੀ ਮੁਸੀਬਤ ਤੋਂ ਬਚਾ ਲੈਂਦਾ ਵਾ। ਚਲੋ ਆਪਾਂ ਸੱਚਾਈ ਜਾਣਨੀ ਆ ਜੀ, ਜੋ ਇਹਦੇ ਪਿੱਛੇ ਦਾ ਇਤਿਹਾਸ ਆ, ਜੋ ਤਰਕ ਕੀ ਲੌਜਿਕ ਆ, ਕਿੱਦਾਂ ਬਣਿਆ ਸੀ ਇਹ andhvishwas, ਉਹਦੇ ਬਾਰੇ ਗੱਲ ਕਰਨੀ ਆ। ਦੇਖੋ, ਸਰਚ ਕਰਨ ਤੇ ਨਾ ਕਈ ਗੱਲਾਂ ਸਾਹਮਣੇ ਆਈਆਂ ਨਿਕਲ ਕੇ, ਕਈ ਕਾਰਨ ਜਿਹੜੇ ਇਹਦੇ ਹੋ ਸਕਦੇ ਨੇ। ਇੱਕ ਤਾਂ ਕਾਰਨ ਇਹ ਦੱਸਿਆ ਜਾਂਦਾ ਕਿ ਕਈ ਸਾਲ ਪਹਿਲਾਂ ਪਲੇਗ ਦੀ ਬਿਮਾਰੀ ਜਿਹੜੀ ਉਹ ਫੈਲਦੀ ਸੀ, ਤੇ ਉਹ ਫੈਲਦੀ ਸੀ ਜੀ ਚੂਹਿਆਂ ਦੇ ਨਾਲ। ਜਿਹੜੇ ਚੂਹੇ ਨੇ ਉਹ ਪਲੇਗ ਦੀ ਬਿਮਾਰੀ ਫੈਲਾਉਂਦੇ ਨੇ, ਤੇ ਬਿੱਲੀ ਦਾ ਭੋਜਨ ਕੀ ਆ? ਚੂਹੇ। ਬਿੱਲੀ ਚੂਹੇ ਬਹੁਤ ਖਾਂਦੀ ਆ, ਤੇ ਜਿੱਥੋਂ ਵੀ ਕਿਤੇ ਬਿੱਲੀ ਲੋਕਾਂ ਨੂੰ ਦਿਖਦੀ ਸੀ ਉਹ ਤੋਂ ਦੂਰੀ ਬਣਾਉਂਦੇ ਸੀ, ਉੱਥੇ ਰੁਕ ਜਾਂਦੇ ਸੀ ਵੀ ਇਹ ਬਿੱਲੀ ਤੋਂ ਦੂਰ ਰਹੋ, ਨਹੀਂ ਤਾਂ ਪਲੇਗ ਦੀ ਬਿਮਾਰੀ ਤੁਹਾਨੂੰ ਵੀ ਲੱਗ ਸਕਦੀ ਆ। ਚਲੋ ਇੱਕ ਇਹ ਕਾਰਨ ਮੰਨਿਆ ਜਾ ਸਕਦਾ ਵੀ ਬਿੱਲੀ ਦੇ ਰਾਹ ਕੱਟਣ ਤੇ, ਜਾਂ ਕਈ ਲੋਕ ਹੁਣ ਬਿੱਲੀਆਂ ਨੂੰ ਬਿੱਲੀਆਂ ਤੋਂ ਦੂਰੀ ਬਣਾ ਕੇ ਕਿਉਂ ਰੱਖਦੇ ਨੇ, ਪਰ ਅੱਜ ਕੱਲ੍ਹ ਤਾਂ ਜੋਤਿਸ਼ ਨੇ ਬਿੱਲੀਆਂ ਦੇ ਨਾਲ ਜੁੜੇ ਹੋਏ ਬੜੇ ਫਾਇਦੇ ਦੱਸਦੇ, ਲੋਕ ਬਿੱਲੀਆਂ ਨੂੰ ਵੀ ਬਹੁਤ ਪਿਆਰ ਕਰਨ ਲੱਗ ਗਏ ਨੇ। ਪਰ ਬਿੱਲੀ ਦਾ ਰਾਹ ਕੱਟਣ ਵਾਲਾ ਕੰਮ ਆ ਜਿਹੜਾ ਉਹ ਨਹੀਂ ਬੰਦ ਹੋਇਆ। ਹੁਣ ਆਉਂਦੇ ਆ ਜੀ ਇੱਕ ਹੋਰ ਕਾਰਨ ਤੇ, ਕਿ ਜਦੋਂ ਬਿੱਲੀ ਰਾਹ ਕੱਟਦੀ ਆ ਉਦੋਂ ਕਿਉਂ ਰੁਕ ਜਾਂਦੇ ਆ ਲੋਕ। ਸਾਡੇ ਕਾਲਜ ਨਾ, ਸਰਕਾਰੀ ਕਾਲਜ ਲੁਧਿਆਣੇ ਪੜ੍ਹਿਆ ਮੈਂ ਮੁੰਡਿਆਂ ਵਾਲੇ ਦੇ ਵਿੱਚ, ਉੱਥੇ ਇੱਕ ਵਾਰ ਸੈਮੀਨਾਰ ਹੋਇਆ ਇਸੇ ਵਿਸ਼ੇ ਦੇ ਉੱਤੇ ਕਿ punjab de reeti riwaz, andhvishwas ਕਿੱਦਾਂ ਬਣੇ। ਇਹ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਇਹ ਸਾਰੇ ਸੈਮੀਨਾਰਸ ਅਟੈਂਡ ਕਰਨ ਦਾ, ਤੇ ਉੱਥੇ ਬਹੁਤ ਬੁੱਧੀਜੀਵੀ ਆਏ ਹੋਏ ਸੀਗੇ ਜਿਹੜੇ, ਉਹਨਾਂ ਨੇ ਇਹਦਾ ਕਾਰਨ ਇਹ ਦੱਸਿਆ ਵੀ ਪੁਰਾਣੇ ਜ਼ਮਾਨਿਆਂ 'ਚ ਜਦੋਂ ਸਾਰੇ ਪਾਸੇ ਜੰਗਲ ਹੀ ਹੁੰਦਾ ਸੀਗਾ, ਘਰ ਨਹੀਂ ਸੀ ਬਣੇ ਹੁੰਦੇ ਅਤੇ ਟਾਵੇਂ ਟਾਵੇਂ ਘਰ ਹੁੰਦੇ ਸੀ, ਕੋਈ ਵੀ ਜਾਨਵਰ ਤੁਹਾਡੇ ਤੁਹਾਨੂੰ ਮਤਲਬ ਆਮ ਦੇਖਣ ਨੂੰ ਉਦੋਂ ਮਿਲ ਜਾਂਦੇ ਸੀ। ਅਤੇ ਜਦੋਂ ਬੰਦਾ ਨਾ ਕੋਈ ਰਾਹ ਕੱਚਾ ਜਦੋਂ ਉਹ ਤੋਂ ਤੁਰਿਆ ਜਾਂਦਾ ਹੁੰਦਾ ਸੀਗਾ ਅਤੇ ਜੇ ਭੱਜੀ ਭੱਜੀ ਬਿੱਲੀ ਤੁਹਾਡੇ ਸਾਹਮਣੇ ਲੰਘ ਜਾਂਦੀ ਸੀ ਤਾਂ ਉਹ ਇੱਕ ਖਤਰਾ ਮੰਨਿਆ ਜਾਂਦਾ ਸੀ। ਖਤਰਾ ਤਾਂ ਮੰਨਿਆ ਜਾਂਦਾ ਸੀ ਕਿ ਬਿੱਲੀ ਭੱਜੀ ਭੱਜੀ ਤਾਂ ਆਈ ਆ ਕਿ ਇਹਦੇ ਪਿੱਛੇ ਨਾ ਕੋਈ ਵੱਡਾ ਜਾਨਵਰ ਲੱਗਿਆ ਹੋ ਸਕਦਾ, ਕੋਈ ਸ਼ੇਰ, ਚੀਤਾ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਖਤਰਨਾਕ ਜਾਨਵਰ ਆ ਜਿਹੜਾ ਉਹ ਇਹਦੇ ਪਿੱਛੇ ਲੱਗਿਆ ਹੋਇਆ ਵਾ, ਇਹ ਤਾਂ ਇੰਨੀ ਭੱਜ ਕੇ ਤੁਹਾਡੇ ਮੂਹਰਿਓਂ ਲੰਘੀ ਆ ਵੀ ਤੁਸੀਂ ਵੀ ਉੱਥੇ ਰੁਕ ਜਾਓ, ਨਹੀਂ ਤਾਂ ਉਹ ਜਾਨਵਰ ਜੇ ਕੋਈ ਵੱਡਾ ਇਹਦੇ ਪਿੱਛੇ ਆ ਉਹ ਤੁਹਾਨੂੰ ਵੀ ਨੁਕਸਾਨ ਕਰ ਸਕਦਾ। ਤਾਂ ਲੋਕ ਉੱਥੋਂ ਮੁੜ ਵੀ ਜਾਂਦੇ ਸੀ ਜਾਂ ਥੋੜ੍ਹੀ ਦੇਰ ਲਈ ਠਹਿਰ ਜਾਂਦੇ ਸੀ ਉੱਥੇ ਵੀ ਬਿੱਲੀ ਜਿਹੜੀ ਉੱਥੋਂ ਲੰਘੀ ਆ। ਇਹ ਸੀਗਾ ਜੀ ਇੱਕ ਕਾਰਨ, ਅਤੇ ਉਹਨੂੰ ਆਪਾਂ ਬਣਾ ਲਿਆ andhvishwas. ਜਾਂ ਇੱਕ ਕਾਰਨ ਹੋਰ ਵੀ ਜਿਹੜਾ ਮੰਨਿਆ ਜਾਂਦਾ ਵਾ ਕਿ ਪੁਰਾਣੇ ਜ਼ਮਾਨਿਆਂ ਤੋਂ ਹੀ ਸਾਰੀਆਂ ਇਹ ਗੱਲਾਂ ਚੱਲੀਆਂ ਨੇ, ਘਰਾਂ ਦੇ ਵਿੱਚ ਜਦੋਂ ਕੱਚੇ ਘਰ ਹੁੰਦੇ ਸੀ ਤਾਂ ਕੁੰਡੇ ਨਹੀਂ ਸੀ ਹੁੰਦੇ ਉੱਥੇ, ਮਤਲਬ ਦਰਵਾਜ਼ੇ ਨਹੀਂ ਸੀ ਹੁੰਦੇ ਉਹ ਘਰਾਂ ਦੇ ਵਿੱਚ, ਅਤੇ ਬਿੱਲੀ ਦੁੱਧ ਨੂੰ ਬਹੁਤ ਪੈਂਦੀ ਆ। ਜਦੋਂ ਨਾ ਕੋਈ ਭਾਂਡਾ ਰੱਖਿਆ ਹੁੰਦਾ ਸੀਗਾ, ਭਾਂਡੇ ਦੇ ਵਿੱਚ ਦੁੱਧ ਰੱਖਿਆ ਹੁੰਦਾ ਸੀ ਅਤੇ ਜਦੋਂ ਕੋਈ ਘਰੋਂ ਬਾਹਰ ਆਉਂਦਾ ਸੀ ਉਹ ਬਿੱਲੀ ਨੂੰ ਦੇਖ ਲੈਂਦਾ ਸੀ ਤਾਂ ਘਰ ਦੇ ਅੰਦਰ ਫਟਾਫਟ ਵੜ ਜਾਂਦੀ ਸੀ, ਤੀਵੀਂ ਵੜ ਜਾਂਦੀ ਸੀ ਜਾਂ ਘਰ ਦਾ ਕੋਈ ਵੀ ਪਰਿਵਾਰਕ ਮੈਂਬਰ ਉਹ ਭੱਜ ਕੇ ਨਾ ਆਪਣੇ ਭਾਂਡੇ ਨੂੰ ਬਚਾਉਣ ਦੇ ਲਈ ਚੱਲ ਜਾਂਦਾ ਸੀ ਕਿ ਬਿੱਲੀ ਆ ਗਈ ਵੀ ਕਿਤੇ ਦੁੱਧ ਨਾ ਡੋਲ੍ਹ ਦੇਵੇ, ਹੈ ਨਾ। ਇੱਥੋਂ ਇਹ ਗੱਲ ਵੀ ਨਿਕਲ ਆਈ ਵੀ ਬਿੱਲੀ ਤੋਂ ਲੋਕ ਦੂਰੀ ਕਰਦੇ ਨੇ, ਜੇ ਬਾਹਰ ਨਿਕਲ ਕੇ ਬਿੱਲੀ ਦਿਖਦੀ ਆ ਤਾਂ ਲੋਕ ਉੱਥੇ ਹੀ ਰੁਕ ਜਾਂਦੇ ਨੇ, ਉਹ ਇੱਕ ਚੰਗਾ ਸ਼ਗਨ ਨਹੀਂ ਮੰਨਿਆ ਜਾਂਦਾ। ਸੋ ਇਹਨਾਂ ਪਿੱਛੇ ਆਹ ਸਾਰੇ ਲੌਜਿਕ ਸੀ, ਆਹ ਸਾਰੇ ਕਾਰਨ ਸੀ ਜਿਨ੍ਹਾਂ ਨੂੰ ਅਸੀਂ ਅੱਗੇ ਬਿਨਾਂ ਸੋਚੇ ਸਮਝੇ ਮੰਨਦੇ ਆ ਰਹੇ ਹਾਂ। ਅਤੇ ਅੱਜ ਵੀ ਇੱਥੇ ਪਹੁੰਚ ਕੇ ਵੀ, ਇੰਨੇ ਵਿਗਿਆਨਕ ਯੁੱਗ 'ਚ ਪਹੁੰਚ ਕੇ ਵੀ ਜੇ ਕਿਤੇ ਤੁਹਾਡੇ ਮੂਹਰਿਓਂ ਬਿੱਲੀ ਲੰਘਦੀ ਆ ਤੁਸੀਂ ਉੱਥੇ ਹੀ ਰੁਕ ਜਾਂਦੇ ਹੋ ਅਤੇ ਇਹ ਕਹਿੰਦੇ ਆ ਵੀ ਆਪਣਾ ਕੰਮ ਨਹੀਂ ਬਣਨਾ ਅਤੇ ਜਾਂ ਫਿਰ ਇਹ ਮਾੜਾ ਸ਼ਗਨ ਹੋ ਗਿਆ। ਕੋਈ ਮਾੜਾ ਸ਼ਗਨ ਨਹੀਂ, ਰੱਬ ਦੇ ਜੀਅ ਨੇ ਉਹ ਵੀ, ਬਿੱਲੀ ਨੇ ਵੀ ਉਹੀ ਰਾਹਾਂ 'ਚੋਂ ਲੰਘਣਾ ਵਾ ਜਿੱਥੋਂ ਆਪਾਂ ਲੰਘਣਾ, ਅਤੇ ਕਦੇ ਨਾ ਕਦੇ ਕਿਤੇ ਨਾ ਕਿਤੇ ਤੁਹਾਨੂੰ ਬਿੱਲੀ ਉਹ ਟੱਕਰ ਹੀ ਜਾਂਦੀ ਆ, ਭਾਵੇਂ ਕਾਲੀ ਹੋਵੇ, ਚਿੱਟੀ ਹੋਵੇ, ਜਿਹੜੀ ਮਰਜ਼ੀ ਹੋਵੇ। ਸੋ ਇੱਦਾਂ ਦੇ ਜਿਹੜੇ andhvishwas ਨੇ ਇਹਨਾਂ 'ਚੋਂ ਹੁਣ ਬਾਹਰ ਆਉਣ ਦਾ ਸਮਾਂ ਵਾ, ਅੱਜ ਕੱਲ੍ਹ ਵਿਗਿਆਨ ਦਾ ਯੁੱਗ ਆ ਅਤੇ ਆਪਾਂ ਜ਼ਰੂਰ ਇਹ ਗੱਲਾਂ ਨੂੰ ਫੋਲੋ ਕਰੀਏ। ਸੋ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ, ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ ਜੀ। ਕੋਈ ਦਿਲ 'ਤੇ ਨਾ ਲਾ ਜਿਓ, ਕੋਈ ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ, ਬਸ ਇੱਕ ਤਰਕ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਆ। ਬਹੁਤ ਬਹੁਤ ਧੰਨਵਾਦ ਜੀ।